ਅੰਮ੍ਰਿਤਸਰ ਸਿਵਲ ਹਸਪੀਟਲ ਕੈਦੀ ਦਾ ਮੈਡੀਕਲ ਕਰਾਉਣ ਵਾਸਤੇ ਆਏ ਪੁਲਿਸ ਮੁਲਾਜ਼ਮ ਦੀ heartattack ਦੇ ਨਾਲ ਮੌਤ ਹੋ ਗਈ ਸੀ। ਜਦੋਂ ਕੈਦੀ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਫੜਦੇ ਫੜਦੇ ਸਾਹੋ ਸਾਹ ਹੋਇਆ ਪਿਆ ਸੀ। ਉੱਥੇ ਹੀ ਸਿਵਲ ਹਸਪੀਟਲ ਦੇ ਵਿੱਚ ਇਸ ਪੁਲਿਸ ਮੁਲਾਜ਼ਮ ਨੇ ਆਪਣੇ ਆਖਰੀ ਸਾਹ ਲਏ ਤੇ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਪੁਲਿਸ ਮੁਲਾਜ਼ਮ ਨੇ ਬਹੁਤ ਹੀ ਦਲੇਰੀ ਨਾਲ ਕੈਦੀ ਤਾਂ ਫੜ ਲਿਆ, ਪਰ ਡਿਊਟੀ ਦੌਰਾਨ ਆਪਣੀ ਜਾਨ ਗਵਾ ਬੈਠਾ। ਉੱਥੇ ਹੀ ਕੈਦੀ ਨੂੰ ਫੜਨ ਦੀ ਆਖਰੀ ਵੀਡੀਓ ਵੀ ਸਾਹਮਣੇ ਆਈ ਹੈ। ਦੇਖੋ ਕਿਵੇਂ ASI ਨੂੰ ਸਾਹ ਚੜਿਆ ਹੋਇਆ ਸੀ, ਪਰ ਫਿਰ ਵੀ ਉਸਨੇ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਈ।
ਚਲੋ, ਭੱਜ ਗਿਆ ਇਹ।
ਆਹੋ, ਇਹ ਕੀ ਹੋਇਆ ਵਾ?
ਮੁਲਜ਼ਮ ਹੀ ਭੱਜ ਗਿਆ। ਕਿਹੜੇ ਥਾਣੇ ਤੋਂ ਇਹ ਭਾਜੀ? ਪ੍ਰੈਸ ਹੈਗਾ। ਕਿੱਦਾਂ ਭੱਜ ਗਿਆ ਸੀ ਇਹ?
ਇੱਕ ਮਿੰਟ ਸਾਹ ਤੇ ਲੈਣ ਦੇ, ਬੜਾ ਭਜਾ ਭਜਾ ਕੇ।
ਆਹੋ।
ਅੰਮ੍ਰਿਤਸਰ ਸਿਵਲ ਹਸਪੀਟਲ ਕੈਦੀ ਦਾ ਮੈਡੀਕਲ ਕਰਾਉਣ ਵਾਸਤੇ ਆਏ ਪੁਲਿਸ ਮੁਲਾਜ਼ਮ ਦੀ heartattack ਦੇ ਨਾਲ ਮੌਤ ਹੋ ਗਈ ਸੀ। ਜਦੋਂ ਕੈਦੀ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਫੜਦੇ ਫੜਦੇ ਸਾਹੋ ਸਾਹ ਹੋਇਆ ਪਿਆ ਸੀ। ਉੱਥੇ ਹੀ ਸਿਵਲ ਹਸਪੀਟਲ ਦੇ ਵਿੱਚ ਇਸ ਪੁਲਿਸ ਮੁਲਾਜ਼ਮ ਨੇ ਆਪਣੇ ਆਖਰੀ ਸਾਹ ਲਏ ਤੇ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਪੁਲਿਸ ਮੁਲਾਜ਼ਮ ਨੇ ਬਹੁਤ ਹੀ ਦਲੇਰੀ ਨਾਲ ਕੈਦੀ ਤਾਂ ਫੜ ਲਿਆ, ਪਰ ਡਿਊਟੀ ਦੌਰਾਨ ਆਪਣੀ ਜਾਨ ਗਵਾ ਬੈਠਾ। ਉੱਥੇ ਹੀ ਕੈਦੀ ਨੂੰ ਫੜਨ ਦੀ ਆਖਰੀ ਵੀਡੀਓ ਵੀ ਸਾਹਮਣੇ ਆਈ ਹੈ। ਦੇਖੋ ਕਿਵੇਂ ASI ਨੂੰ ਸਾਹ ਚੜਿਆ ਹੋਇਆ ਸੀ, ਪਰ ਫਿਰ ਵੀ ਉਸਨੇ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਈ।
ਚਲੋ, ਭੱਜ ਗਿਆ ਇਹ।
ਆਹੋ, ਇਹ ਕੀ ਹੋਇਆ ਵਾ?
ਮੁਲਜ਼ਮ ਹੀ ਭੱਜ ਗਿਆ। ਕਿਹੜੇ ਥਾਣੇ ਤੋਂ ਇਹ ਭਾਜੀ? ਪ੍ਰੈਸ ਹੈਗਾ। ਕਿੱਦਾਂ ਭੱਜ ਗਿਆ ਸੀ ਇਹ?
ਇੱਕ ਮਿੰਟ ਸਾਹ ਤੇ ਲੈਣ ਦੇ, ਬੜਾ ਭਜਾ ਭਜਾ ਕੇ।
ਆਹੋ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।